ਸਤਿ ਸ਼੍ਰੀ ਅਕਾਲ ਮੇਰੇ ਵੀਰੋ ਤੇ ਭੈਣ ਭਰਾਵੋ ਤੇ ਮੇਰੇ ਕਿਸਾਨ ਵੀਰੋ। ਖਾਸ ਕਰਕੇ ਜਿਹੜਾ ਅੱਜ ਦੇ ਮੌਸਮ, ਜਿਹੜੇ ਤਿੰਨ ਦਿਨ ਹੋ ਗਏ ਪੱਕਾ ਮੀਂਹ ਪੈ ਰਿਹਾ, ਉਹ ਤੋਂ ਅਸੀਂ ਬਚਾਅ ਕਰਨ ਵਾਸਤੇ ਆਪਣਾ ਪੌਦਿਆਂ ਨੂੰ ਕਿਵੇਂ ਰੋਕਥਾਮ ਬਿਮਾਰੀ ਤੋਂ ਕਰੀਏ ਤੇ ਕਿਵੇਂ ਉਹਨਾਂ ਬੂਟਿਆਂ ਦੇ ਵਿੱਚ ਜਾਨ ਪਾ ਕੇ ਰੱਖੀਏ। ਇਹ ਵੇਖੋ, ਸਪੈਸ਼ਲੀ G H company ਜੋ A B C L the group ਹੈ, ਉਹਨਾਂ ਨੇ Veetazime Drip Plus ਤਿਆਰ ਕੀਤਾ ਹੈ, ਜਿਹੜਾ ਫਾਈਵ ਜੀ ਤੋਂ ਉੱਪਰਲਾ ਸੈਗਮੈਂਟ ਵੀ, ਇੱਕ ਸਿਕਸ ਜੀ ਇਹਨਾਂ ਦਾ ਆਪਣਾ ਬ੍ਰਾਂਡ ਆਉਂਦਾ, ਉਹ ਤੋਂ ਵੀ ਉੱਪਰਲਾ ਕੈਮੀਕਲ ਹੈ। ਇਹ ਮੇਨ ਡ੍ਰਿਪ ਇਰੀਗੇਸ਼ਨ ਵਾਸਤੇ ਜਿਹੜੇ ਕੋਈ ਆਪਣਾ ਖਾਸ ਭੈਣ ਭਰਾ ਜਿਹੜੇ ਯੂਜ਼ ਕਰਦੇ, ਜਿੱਦਾਂ ਕਿ ਹੁਣ ਆਉਣ ਵਾਲਾ ਮੌਸਮ ਗੋਭੀ ਦਾ ਪਨੀਰੀ ਤਿਆਰ ਵੀ ਕਰ ਰਿਹਾ, ਕੋਈ ਡ੍ਰਿਪ ਇਰੀਗੇਸ਼ਨ ਵਾਸਤੇ ਇਹਨੂੰ ਯੂਜ਼ ਕਰਨਾ ਚਾਹੁੰਦਾ, ਜਾਂ ਡ੍ਰਿਪ ਪਲੱਸ ਜਿਹੜੀ ਮੇਨ ਵਿਟਾਜ਼ਾਈਮ ਦੇ ਵਿੱਚ ਕੈਮੀਕਲ ਹੋ ਜਾਂ ਬਾਇਓਟਿਕ ਸਟ੍ਰੈਸ ਲੈਂਦਾ ਬੂਟਾ, ਉਹਨੂੰ ਪੂਰਾ ਰੋਜ਼ਗਾਰ ਤੇ ਪੂਰਾ ਬਿਲਕੁਲ ਸਹੀ ਕਰਦਾ। ਇਹਨੂੰ ਅਸੀਂ ਮਾਤਰਾ ਇੱਕ ਐਮ ਐਲ ਤੋਂ ਦੋ ਐਮ ਐਲ ਪਰ ਲੀਟਰ ਦੇ ਹਿਸਾਬ ਨਾਲ ਸਟੇਜ ਵਾਈਜ਼ ਪਾ ਸਕਦੇ, ਜਿੱਦਾਂ ਕਿ ਜੇ ਕਿਸੇ ਦੀ ਗੋਭੀ ਇਸ ਵੇਲੇ ਖਾਸ ਕਰ ਪਨੀਰੀ ਤਿਆਰ ਹੋ ਰਹੀ ਹੈ, ਉਹਨੂੰ ਪਨੀਰ ਦੇ ਵਿੱਚ ਦੋ ਐਮ ਐਲ ਪ੍ਰਤੀ ਲੀਟਰ ਦੇ ਹਿਸਾਬ ਨਾਲ ਇਹਨੂੰ ਪਾ ਸਕਦਾ। ਜੇ ਕਿਸੇ ਨੇ ਇਸ ਵੇਲੇ ਕੱਦੂ ਬਰਸਾਤੀ ਵੀ ਲਾਏ ਸੀ, ਜੇ ਕਿਸੇ ਨੇ ਕੁਝ ਹੋਰ ਵੀ ਆਪਣਾ ਇਸ ਵੇਲੇ ਤਿਆਰ ਕੀਤਾ, ਕੋਈ ਲੇਟ ਵੈਰਾਈਟੀ ਮੇਨ ਤਿਆਰ ਕਰਦੇ ਪਏ ਆ, ਉਹਦੇ ਵਾਸਤੇ ਵੀ ਮੇਨ ਖਾਸ ਕਰਕੇ ਵਿਟਾਜ਼ੈਮ ਡ੍ਰਿਪ ਪਲੱਸ ਹੈ। ਜਿੱਦਾਂ ਕਿ ਇਸ ਵੇਲੇ ਝੋਨਾ ਕਈਆਂ ਦੇ ਗੱਭੇ ਆਏ ਆ, ਉਹਦੇ ਵਿੱਚ ਇਹਨੂੰ ਡ੍ਰਿਪ ਇਰੀਗੇਸ਼ਨ ਦੇ ਨਾਲ ਵੀ, ਜਿੱਦਾਂ ਅਸੀਂ ਕਈ ਵਾਰੀ ਵਿਕਰ ਪਾਣੇ, ਤੁਸੀਂ ਸੁਣਿਆ ਹੋਏਗਾ ਜੀਓ ਲਾਈਫ ਦਾ, ਇਹਦੇ ਵਿੱਚ ਇਹ ਵਾਧਾ ਹੈ ਕਿ ਤੁਹਾਨੂੰ ਇਹਨੂੰ ਛਿੜਕਾਅ ਵੀ ਕਰ ਸਕਦੇ, ਸਪਰੇਅ ਵੀ, ਇਹ ਦੋਵੇਂ ਤਰੀਕੇ ਦਾ ਰੋਕਥਾਮ ਬਿਲਕੁਲ ਸਹੀ ਕਰਦਾ। ਸਤਿ ਸ਼੍ਰੀ ਅਕਾਲ।